ਭਾਗ ਦਸਵਾਂ। ਕਹਾਣੀ ਹੈ ਇੱਕ ਅਨਾਥ ਕੁੜੀ ਦੀ ਪ੍ਰੇਮ ਕਹਾਣੀ। ਸ਼ਾਮੋ ਬੀਬੀ ਨੂੰ ਕੀ ਹੋਇਆ ਸੀ? ਰੋਹਿਤ ਉਸਨੂੰ ਡਾਕਟਰ ਕੋਲ ਕਿਉਂ ਲੈ ਗਿਆ? ਹੁਣ ਪਰੀ ਵੀ ਸਕੂਲ ਜਾਣ ਲੱਗ ਪਈ ਸੀ। ਘਰ ਦੇ ਬਾਹਰ ਹੀ ਮੋੜ 'ਤੇ ਸਕੂਲ ਬੱਸ ਲੈ ਜਾਂਦੀ ਤੇ ਦੁਪਹਿਰ ਨੂੰ ਉਤਾਰ ਜਾਂਦੀ। ਮੀਤੋ ਆਪਣੇ ਬੱਚਿਆਂ ਨੂੰ ਉਤਾਰਦੀ ਤੇ ਨਾਲ ਪਰੀ ਨੂੰ ਉਤਾਰ ਕੇ ਉਹਨਾਂ ਦੇ ਘਰ ਛੱਡ ਆਉਂਦੀ। ਸ਼ਾਮੋ ਬੀਬੀ ਵੀ ਗੇਟ 'ਚ ਖੜ੍ਹ ਕੇ ਆਪਣੀ ਪੋਤੀ ਦੀ ਉਡੀਕ ਕਰਦੀ ਰਹਿੰਦੀ। ਹਰੀ ਵੀ ਹਫ਼ਤੇ 'ਚ ਇੱਕ ਵਾਰ ਜ਼ਰੂਰ ਗੇੜਾ ਮਾਰਦਾ। ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ, ਉਹ ਆਪ ਲਿਆ ਦਿੰਦਾ, ਪਰ ਸ਼ਾਮੋ ਬੀਬੀ ਉਸ 'ਤੇ ਬਹੁਤਾ ਬੋਝ ਨਾ ਪਾਉਂਦੀ। ਉਸ ਦੇ ਦੁਆਰਾ ਲਿਆਂਦੇ ਰਾਸ਼ਨ ਦਾ ਖ਼ਰਚਾ ਹਰੀ ਨੂੰ ਫੜਾ ਦਿੰਦੀ। ਮੰਗਾ ਤੇ ਜੀਤਾ ਵੀ ਗੇੜਾ ਮਾਰਦੇ ਰਹਿੰਦੇ। ਕਈ ਵਾਰ ਪਰੀ ਆਪਣੇ ਪਾਪਾ ਬਾਰੇ ਵੀ ਪੁੱਛਦੀ ਰਹਿੰਦੀ। ਸਾਰੇ ਉਸਨੂੰ ਕੋਈ ਨਾ ਕੋਈ ਬਹਾਨਾ ਲਗਾ ਕੇ ਟਰਕਾ ਦਿੰਦੇ। ਵੀਹ ਕੁ ਦਿਨ ਬਾਅਦ ਅਚਾਨਕ ਰੋਹਿਤ ਵੀ ਆ ਗਿਆ ਸ਼ਾਮੋ ਬੀਬੀ ਨੂੰ ਮਿਲਣ। ਉਹ ਪਰੀ ਲਈ ਖਿਡੌਣੇ ਤੇ ਇੱਕ ਛੋਟੀ ਜਿਹੀ ਸਾਈਕਲ ਵੀ ਲੈ ਆਇਆ। ਪਰੀ ਬਹੁਤ ਖੁਸ਼ ਹੋਈ। ਰੋਹਿਤ ਨੇ ਸ਼ਾਮੋ ਬੀਬੀ ਨੂੰ ਦੇਖਿਆ ਤੇ ਉਸਨੂੰ। "ਬੀਬੀ, ਪਹਿਲਾਂ ਨਾਲੋਂ ਕਮਜ਼ੋਰ ਲੱਗ ਰਹੇ ਜੇ। ਕੀ ਗੱਲ ਹੋ ਗਈ ਬੀਬੀ ਜੀ? ਤੁਸੀਂ ਠੀਕ ਨਹੀਂ ਲੱਗ ਰਹੇ, ਕੀ ਹੋਇਆ ਤੁਹਾਨੂੰ?" ਰੋਹਿਤ ਨੇ ਵਿਹੜੇ 'ਚ ਮੰਜੇ 'ਤੇ ਬੈਠੀ ਬੀਬੀ ਦੇ ਕੋਲ ਹੀ ਬੈਠਦਿਆਂ ਕਿਹਾ। "ਓ ਪੁੱਤ, ਤੂੰ ਉਹ ਕੁਰਸੀ 'ਤੇ ਬੈਠ ਜਾ, ਆਹ ਬਾਣ ਦਾ ਮੰਜਾ ਤਾਂ ਚੁੱਭਦਾ ਹੋਊ ਤੇਰੇ।" ਬੀਬੀ ਨੂੰ ਆਪਣੀ ਸਿਹਤ ਦੀ ਨਹੀਂ, ਰੋਹਿਤ ਦੇ ਬੈਠਣ ਦੀ ਫ਼ਿਕਰ ਕੀਤੀ। "ਓਹੋ ਬੀਜੀ, ਬੀਬੀ ਜੀ, ਮੇਰੀ ਚਿੰਤਾ ਨਾ ਕਰੋ, ਮੈਂ ਠੀਕ ਬੈਠਾ ਹਾਂ। ਤੁਸੀਂ ਦੱਸੋ ਤੁਹਾਨੂੰ ਕੀ ਹੋਇਆ ਹੈ?" ਰੋਹਿਤ ਨੇ ਆਪਣਾ ਸਵਾਲ ਫਿਰ ਤੋਂ ਦੁਹਰਾਇਆ। "ਪਤਾ ਨਹੀਂ ਪੁੱਤ, ਆਹ ਸਿਰ ਦੁਖਦਾ ਰਹਿੰਦਾ, ਕਦੀ ਚੱਕਰ ਆ ਜਾਂਦਾ। ਬੱਸ ਮੈਂ ਥੋੜ੍ਹਾ ਬਹੁਤ ਕੰਮ ਨਿਬੇੜ ਕੇ ਪੈ ਜਾਂਦੀ ਹਾਂ।" "ਕੀ ਕਿਹਾ ਡਾਕਟਰ ਨੇ ਫਿਰ?" ਰੋਹਿਤ ਨੇ ਪੁੱਛਿਆ। "ਡਾਕਟਰ ਨੇ?" ਸ਼ਾਮੋ ਬੀਬੀ ਰੋਹਿਤ ਦੇ ਮੂੰਹ ਵੱਲ ਦੇਖਣ ਲੱਗੀ। "ਹਾਂ ਬੀਬੀ, ਡਾਕਟਰ ਨੇ ਕੀ ਕਿਹਾ? ਮੈਨੂੰ ਲੱਗਦਾ ਤੁਸੀਂ ਡਾਕਟਰ ਨੂੰ ਦਿਖਾਇਆ ਹੀ ਨਹੀਂ।" "ਨਹੀਂ ਪੁੱਤ, ਡਾਕਟਰ ਨੂੰ ਨਹੀਂ ਦਿਖਾਇਆ, ਜਾਂਦੀ ਵੀ ਕਿਹਦੇ ਨਾਲ? ਨਾਲੇ ਕਿਹੜਾ ਕੋਈ ਵੱਡੀ ਗੱਲ ਹੈ, ਸਿਰ ਹੀ ਦੁਖਦਾ ਤੇ ਕਦੀ-ਕਦੀ ਚੱਕਰ।" ਸ਼ਾਮੋ ਨੇ ਸ਼ਾਮੋ ਕਿਹਾ ਤੇ ਰੋਹਿਤ ਬੀਬੀ ਦੀ ਗੱਲ ਵਿੱਚੇ ਹੀ ਕੱਟਦਾ ਹੋਇਆ ਬੋਲਿਆ, "ਚਲੋ ਹੁਣੇ ਚਲੋ ਮੇਰੇ ਨਾਲ ਤੁਸੀਂ, ਸਾਡਾ ਆਪਣਾ ਫੈਮਿਲੀ ਡਾਕਟਰ ਹੈ, ਮੈਂ ਲੈ ਚੱਲਦਾ ਤੁਹਾਨੂੰ ਉਸਦੇ ਕੋਲ ਤੇ ਜਦੋਂ ਵੀ ਤੁਹਾਨੂੰ ਜ਼ਰੂਰਤ ਹੋਵੇ ਇਸੇ ਡਾਕਟਰ ਕੋਲੋਂ ਦਵਾਈ ਲੈ ਲੈਣਾ, ਮੈਂ ਆਖ ਦੇਵਾਂਗਾ ਉਸਨੂੰ ਤੇ ਉਹ ਤੁਹਾਡੇ ਤੋਂ ਦਵਾਈ ਦੇ ਪੈਸੇ ਵੀ ਨਹੀਂ ਲਵੇਗਾ।" ਰੋਹਿਤ ਕਾਰ ਦੀ ਚਾਬੀ ਜੇਬ ਵਿੱਚੋਂ ਕੱਢਦਾ ਖੜ੍ਹਾ ਹੋ ਗਿਆ।
ਮੈਂ ਆਪੇ ਜਾ ਆਵਾਂਗੀ ਕੱਲ੍ਹ ਨੂੰ ਸਰਕਾਰੀ ਹਸਪਤਾਲ 'ਚ, ਤੂੰ ਕਾਹਨੂੰ ਖੇਚਲ ਕਰਨੀ ਆ ਪੁੱਤ।" ਬੀਬੀ ਨੇ ਸਹਿਜ ਸੁਭਾਅ ਹੀ ਕਹਿ ਦਿੱਤਾ। "ਨਾਲੇ ਪੁੱਤ ਕਹਿੰਦੇ ਹੋ ਤੇ ਖੇਚਲ ਦਾ ਕਹਿ ਕੇ ਬੇਗਾਨਾ ਵੀ ਕਰ ਦਿੰਦੇ ਹੋ। ਉੱਠੋ, ਆਪਾਂ ਹੁਣੇ ਦਵਾਈ ਲੈਣ ਜਾਣਾ ਡਾਕਟਰ ਕੋਲ।" ਰੋਹਿਤ ਨੇ ਬੀਬੀ ਦੇ ਦੋਹਾਂ ਮੋਢਿਆਂ 'ਤੇ ਹੱਥ ਰੱਖ ਦਿੱਤਾ। ਰੋਹਿਤ ਡਾਕਟਰ ਨਾਲ ਸ਼ਾਮੋ ਬੀਬੀ ਨੂੰ ਮਿਲਵਾਉਂਦਾ ਹੈ ਤੇ ਬਾਕੀ ਦੀ ਸਾਰੀ ਗੱਲਬਾਤ ਰਾਜੀਵ ਬੰਸਲ ਨੇ ਫੋਨ 'ਤੇ ਹੀ ਡਾਕਟਰ ਨੂੰ ਸਮਝਾ ਦਿੱਤੀ ਸੀ, ਕਿਉਂਕਿ ਰੋਹਿਤ ਨੇ ਬੀਬੀ ਦੇ ਬਿਮਾਰ ਹੋਣ ਵਾਲੀ ਗੱਲ ਆਪਣੇ ਪਾਪਾ ਨੂੰ ਦੱਸ ਦਿੱਤੀ ਸੀ। ਡਾਕਟਰ ਨੇ ਚੈੱਕਅਪ ਕੀਤਾ, ਕੁਝ ਟੈਸਟ ਵੀ ਲਿਖੇ। ਪਤਾ ਲੱਗਿਆ ਕਿ ਸ਼ਾਮੋ ਬੀਬੀ ਨੂੰ ਕੋਈ ਬਿਮਾਰੀ ਨਹੀਂ ਸੀ, ਬਸ ਨੀਂਦ ਨਾ ਆਉਣ ਕਾਰਨ ਤੇ ਆਪਣੇ ਖਾਣ-ਪੀਣ ਦਾ ਧਿਆਨ ਨਾ ਰੱਖਣ ਕਰਕੇ ਕਮਜ਼ੋਰੀ ਤੇ ਬਲੱਡ ਪ੍ਰੈਸ਼ਰ ਵਧਣ ਲੱਗ ਲੱਗਿਆ ਸੀ। ਅੱਖਾਂ ਦੀ ਰੋਸ਼ਨੀ ਪਹਿਲਾਂ ਨਾਲੋਂ ਘਟ ਰਹੀ ਸੀ। ਐਨਕ ਦਾ ਨੰਬਰ ਹੋਰ ਵਧ ਗਿਆ ਸੀ। ਰੋਹਿਤ ਦਵਾਈ ਦਵਾ ਕੇ ਬੀਬੀ ਨੂੰ ਐਨਕ ਬਣਵਾਉਣ ਲੈ ਗਿਆ ਤੇ ਰਸਤੇ ਵਿੱਚੋਂ ਫਲ ਤੇ ਸਬਜ਼ੀਆਂ ਖਰੀਦ ਕੇ ਦਿੱਤੀਆਂ ਤੇ ਘਰ ਛੱਡ ਦਿੱਤਾ। ਵਧੀਆ ਖਾਣ-ਪੀਣ, ਦਵਾਈਆਂ ਤੇ ਟਾਨਿਕ ਵਗੈਰਾ ਲੈਣ ਨਾਲ ਸ਼ਾਮੋ ਬੀਬੀ ਸਿਹਤਯਾਬ ਹੋ ਗਈ। ਹੁਣ ਉਹ ਫੁਰਤੀ ਨਾਲ ਘਰ ਦੇ ਕੰਮ ਨਿਬੇੜ ਲੈਂਦੀ। ਸ਼ਾਮੋ ਬੀਬੀ ਦੀ ਗਲੀ ਵਿੱਚ ਹੀ ਮੀਤੋ ਦੇ ਘਰ ਦੇ ਨਾਲ ਹੀ ਇੱਕ ਵਾਲਮੀਕੀ ਪਰਿਵਾਰ ਰਹਿੰਦਾ ਸੀ। ਉਹਨਾਂ ਦਾ ਮੁੰਡਾ ਜਿੰਦਰ ਵੀ ਹਰਦੇਵ ਸਿੰਘ ਦੇ ਹਾਣੀ ਸੀ। ਵਿਆਹ ਦੀ ਅੱਗੜ-ਪਿੱਛੜ ਹੀ ਹੋਇਆ ਸੀ ਦੋਹਾਂ ਦਾ ਤੇ ਜਵਾਕ ਵੀ ਬਰਾਬਰ ਦੇ ਹੀ ਸਨ। ਵੱਡੀ ਕੁੜੀ ਜਸਲੀਨ ਪਰੀ ਤੋਂ ਤਿੰਨ ਕੁ ਮਹੀਨੇ ਛੋਟੀ ਤੇ ਛੋਟੀ ਨਿੱਕੀ ਉਸ ਤੋਂ ਵੀ ਦੋ ਸਾਲ ਛੋਟੀ ਸੀ। ਕੁੜੀਆਂ ਹੋਣ ਕਰਕੇ ਜਿੰਦਰ ਆਪਣੀ ਘਰਵਾਲੀ ਨੂੰ ਅਕਸਰ ਮਿਹਣੇ ਮਾਰਦਾ ਤੇ ਸ਼ਰਾਬ ਵੀ ਵੱਧ ਪੀਣ ਲੱਗਾ। ਸਾਲ ਡੇਢ ਸਾਲ ਦੇ ਅੰਦਰ ਅੰਦਰ ਆਦਤ ਸ਼ਰਾਬ ਪੀਣ ਦੀ ਉਸਦੀ ਆਦਤ ਇੰਨੀ ਕੁ ਵਧ ਚੁੱਕੀ ਸੀ ਕਿ ਆਪਣੀ ਘਰਵਾਲੀ ਪਿੰਕੀ 'ਤੇ ਹੱਥ ਵੀ ਚੁੱਕਣ ਲੱਗਾ। ਉਸਨੇ ਕੰਮ-ਕਾਰ ਵੀ ਘੱਟ ਕਰ ਦਿੱਤਾ। ਘਰ ਵਿੱਚ ਗਰੀਬੀ ਤਾਂ ਪਹਿਲਾਂ ਹੀ ਮਾਣ ਨਹੀਂ ਸੀ, ਹੁਣ ਤਾਂ ਰੋਟੀ ਦੇ ਵੀ ਲਾਲੇ ਪੈਣ ਲੱਗੇ। ਆਖਿਰ ਪਿੰਕੀ ਨੇ ਮੀਤੋ ਦੇ ਘਰ ਕੰਮ ਕਰਨਾ ਸ਼ੁਰੂ ਕਰ ਦਿੱਤਾ। ਝਾੜੂ-ਪੋਚਾ, ਸਫ਼ਾਈਆਂ ਤੇ ਆਏ-ਗਏ 'ਤੇ ਰੋਟੀ-ਟੁੱਕ ਵੀ ਬਣਵਾ ਦਿੰਦੀ ਸੀ। ਇੱਕ ਦਿਨ ਮੀਤੋ ਫਿਰ ਸ਼ਾਮੋ ਬੀਬੀ ਦੇ ਖ਼ਬਰਸਾਰ ਲੈਣ ਗਈ। ਉਸਨੇ ਪਿੰਕੀ ਬਾਰੇ ਦੱਸਿਆ ਕਿ ਉਹ ਕੰਮ ਕਰਵਾ ਦਿਆ ਕਰੇਗੀ ਤੁਹਾਡੇ ਨਾਲ, ਬਦਲੇ 'ਚ ਤੁਸੀਂ ਪਰੀ ਦੇ ਤੇ ਤੁਹਾਡੇ ਪੁਰਾਣੇ ਕੱਪੜੇ ਦੇ ਦਿਆ ਕਰੋ ਤੇ ਕਦੀ-ਕਦੀ ਕੁੜੀਆਂ ਦਾ ਢਿੱਡ ਭਰਨ ਲਈ ਥੋੜ੍ਹਾ ਬਹੁਤ ਆਟਾ। ਮੈਂ ਤਾਂ ਹਜ਼ਾਰ ਰੁਪਇਆ ਤੇ ਹੋਰ ਜੋ ਸਰਦਾ ਦੇ ਦਿੰਦੀ ਹਾਂ, ਤੁਸੀਂ ਵੀ ਪੰਜ ਸੌ ਰੁਪਇਆ ਦੇ ਦਿਆ ਕਰੋਗੇ।
ਜੇ ਤੁਹਾਡਾ ਮਨ ਮੰਨਦਾ ਤਾਂ ਠੀਕ ਹੈ, ਫਿਰ ਮੈਂ ਪਿੰਕੀ ਨਾਲ ਗੱਲ ਕਰ ਲਵਾਂਗੀ। ਸੋਚ ਕੇ ਦੱਸ ਦਿਓ ਤੁਸੀਂ।" "ਸੋਚਣਾ ਕੀ ਹੈ ਪੁੱਤ, ਤੂੰ ਆਪ ਸਿਆਣੀ ਐਂ। ਮੇਰੇ ਤੋਂ ਬਹੁਤਾ ਕੰਮ ਨਹੀਂ ਹੁੰਦਾ ਹੁਣ। ਤੂੰ ਭੇਜ ਦੇਵੀਂ ਉਸਨੂੰ, ਮੈਂ ਵੀ ਉਸਦਾ ਬਣਦਾ ਮਾਣ-ਤਾਣ ਦੇ ਦਿਆ ਕਰਾਂਗੀ।" ਕਹਿ ਕੇ ਬੀਬੀ ਨੇ ਆਪਣੀ ਗੱਲ ਮੁਕਾਈ। "ਠੀਕ ਹੈ ਬੀਬੀ ਜੀ, ਮੈਂ ਫੇਰ ਚੱਲਦੀ ਹਾਂ, ਇਹ ਵੀ ਆਉਣ ਵਾਲੇ ਹੋਣਗੇ।" ਮੀਤੋ ਨੇ ਬੀਬੀ ਦੇ ਪੈਰੀਂ ਹੱਥ ਲਗਾਏ ਤੇ ਆਪਣੇ ਘਰ ਚਲੀ ਗਈ। ਅਗਲੇ ਦਿਨ ਸਵੇਰੇ ਨੌਂ ਵਜੇ ਹੀ ਪਿੰਕੀ ਨੇ ਗੇਟ ਆਣ ਖੜਕਾਇਆ। ਸ਼ਾਮੋ ਬੀਬੀ ਨੇ ਗੇਟ ਖੋਲ੍ਹਿਆ ਤੇ ਪਿੰਕੀ ਨੇ ਬੀਬੀ ਦੇ ਪੈਰੀਂ ਹੱਥ ਲਗਾਏ। "ਸਤਿ ਸ੍ਰੀ ਅਕਾਲ ਤਾਈ ਜੀ, ਮੱਥਾ ਟੇਕਦੀ ਆਂ।" ਪਿੰਕੀ ਬੀਬੀ ਦੇ ਪੈਰਾਂ 'ਤੇ ਆਪਣੇ ਦੁਪੱਟੇ ਦਾ ਲੜ ਲਾਉਂਦੀ ਹੋਈ ਬੋਲੀ। "ਖੁਸ਼ ਰਹਿ ਧੀਏ, ਬੁੱਢ ਸੁਹਾਗਣ ਹੋਵੇਂ, ਦੁਖੀ ਨਾ ਹੋ। ਦੁੱਧੀ ਨਾਵੇਂ, ਪੁੱਤੀ ਫਲੇ।" ਸ਼ਾਮੋ ਬੀਬੀ ਉਸਦਾ ਸਿਰ ਪਲੋਸਦੀ ਬੋਲੀ। "ਕੀ ਕਰਨਾ ਬੀਬੀ ਜੀ ਬੁੱਢ ਸੁਹਾਗਣ ਹੋ ਕੇ, ਉਹਨੇ ਤਾਂ ਚਾਰ ਸਾਲਾਂ 'ਚ ਹੀ ਰੋਲ ਕੇ ਰੱਖ ਤੀ, ਅਜੇ ਅੱਗੇ ਪਤਾ ਨਹੀਂ ਕੀ-ਕੀ ਨਰਕ ਭੋਗਣਾ ਉਹਦੇ ਹੁੰਦੇ-ਹੁੰਦੇ।" ਪਿੰਕੀ ਅੱਖਾਂ ਵਿੱਚੋਂ ਅੱਥਰੂ ਉਮੜ ਆਏ। "ਨਾ-ਨਾ ਧੀਏ, ਐਵੇਂ ਨਹੀਂ ਕਹਿੰਦੇ, ਆਖ਼ਿਰ ਨੂੰ ਤੇਰਾ ਘਰਵਾਲਾ, ਉਹ ਤੇਰੇ ਉਹ ਤੇਰੇ ਸਿਰ ਦਾ ਸਾਈਂ ਆ। ਬੰਦੇ ਬਿਨਾਂ ਵੀ ਤੀਵੀਂ ਦਾ ਕੋਈ ਜੀਣਾ। ਬੰਦਾ ਜਿਵੇਂ ਦਾ ਮਰਜ਼ੀ ਹੋਵੇ, ਕਿਸੇ ਬੇਗਾਨੇ ਦੀ ਜ਼ਰੂਰਤ ਨਹੀਂ ਪੈਂਦੀ ਅੱਖ ਚੱਕ ਕੇ ਦੇਖਣ ਦੀ। ਤੇ ਬੰਦੇ ਬਿਨਾਂ ਤੀਵੀਂ ਨੂੰ ਤਾਂ ਗਿਰਝਾਂ ਵਾਂਗ ਨੋਚਣ ਨੂੰ ਤਿਆਰ ਬੈਠੇ ਨੇ ਲੋਕ।" ਸ਼ਾਮੋ ਬੀਬੀ ਨੇ ਪਾਣੀ ਦਾ ਗਲਾਸ ਪਿੰਕੀ ਨੂੰ ਫੜਾਉਂਦਿਆਂ ਕਿਹਾ। "ਤੁਸੀਂ ਠੀਕ ਕਹਿੰਦੇ ਹੋ ਤਾਈ ਜੀ, ਪਰ ਮੈਂ ਵੀ ਕੀ ਕਰਾਂ, ਸ਼ਰਾਬ ਦੀ ਐਸੀ ਭੈੜੀ ਬਿਮਾਰੀ ਲਗਾਈ ਆ ਉਹਨਾਂ ਨੇ ਕਿ ਨਾ ਕੋਈ ਕੰਮ-ਕਾਰ ਕਰਦੇ ਨੇ, ਨਾ ਹੀ ਬੱਚਿਆਂ ਦੀ ਖ਼ਬਰ-ਸਾਰ ਲੈਂਦੇ ਨੇ ਤੇ ਮੈਂ ਮੈਂ ਤੇ ਫਿਰ ਸੱਤ ਬੇਗਾਨੀ ਆਂ। ਕੋਈ ਗੱਲ ਨਹੀਂ, ਹੋਜੂ ਠੀਕ, ਤੂੰ ਬਹੁਤਾ ਫ਼ਿਕਰ ਨਾ ਕਰਿਆ ਕਰ। ਮੈਂ ਗੱਲ ਕਰਾਂਗੀ ਰੋਹਿਤ ਨਾਲ, ਸ਼ਾਇਦ ਉਹ ਕੋਈ ਹੱਲ ਕਰ ਦੇਵੇ।" ਸ਼ਾਮੋ ਬੀਬੀ ਨੇ ਉਸਨੂੰ ਹੌਸਲਾ ਦਿੱਤਾ। ਪਿੰਕੀ ਨੇ ਅੱਖਾਂ ਪੂੰਝੀਆਂ ਤੇ ਝਾੜੂ ਚੁੱਕ ਕੇ ਸਫ਼ਾਈ ਕਰਨ ਲੱਗੀ। ਇੰਨੇ ਨੂੰ ਬੀਬੀ ਨੇ ਦੋ ਕੱਪ ਚਾਹ ਦੇ ਬਣਾਏ ਤੇ ਇੱਕ ਕੌਲੀ ਵਿੱਚ ਕੁਝ ਬਿਸਕੁਟ ਪਾ ਕੇ ਲੈ ਆਈ। "ਆਜਾ ਧੀਏ, ਪਹਿਲਾਂ ਚਾਹ ਦੀ ਘੁੱਟ ਪੀ ਲਾ, ਬਾਕੀ ਕੰਮ ਫੇਰ ਕਰ ਲਵੀਂ।" ਬੈੱਡ ਕੋਲ ਪਏ ਮੰਜੇ 'ਤੇ ਚਾਹ ਵਾਲੀ ਟਰੇਅ ਟਿਕਾਉਂਦੀ ਹੋਈ ਬੀਬੀ ਬੋਲੀ। "ਲੈ ਤੁਸੀਂ ਕਾਹਨੂੰ ਖੇਚਲ ਕੀਤੀ ਤਾਈ ਜੀ, ਮੈਨੂੰ ਕਹਿ ਦਿੰਦੇ, ਮੈਂ ਬਣਾ ਦਿੰਦੀ ਚਾਹ।" ਚੁੰਨੀ ਦੇ ਲੜ ਨਾਲ ਆਪਣੇ ਗਿੱਲੇ ਹੱਥ ਸਾਫ਼ ਕਰਦੀ ਪਿੰਕੀ ਭੁੰਜੇ ਜ਼ਮੀਨ 'ਤੇ ਹੀ ਬਹਿ ਗਈ।
ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਜੋ ਵੀ ਮੇਰੇ ਵੀਰ ਭਰਾ ਨਵੇਂ ਆ ਮੇਰੇ ਚੈਨਲ ਤੇ, ਹੱਥ ਜੋੜ ਕੇ ਬੇਨਤੀ ਆ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮੇਰੀ ਸਟੋਰੀ ਨੂੰ ਪੂਰਾ ਸੁਣਿਆ ਕਰੋ। ਤੁਹਾਡੀ ਹੀ ਸਪੋਰਟ ਨਾਲ ਮੈਂ ਅੱਗੇ ਵਧਣਾ, ਤਾਂ ਇਸ ਲਈ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਉਸ ਦੇ ਲਈ thank you.